ਇੰਪੋਰਟੈਂਟ ਗੱਲ ਕੀਤੀ ਆ ਅੱਗੇ ਜਿਵੇਂ ਤੁਸੀਂ ਕਹਿਆ ਵੀ ਇਹਦੀ ਲੋੜ ਐ ਇਸ ਕੋਰਸ ਦੀ ਤੇ ਬੱਚੇ ਇੰਟਰਸਟ ਵੀ ਰੱਖਦੇ ਨੇ ਇਹਦੀਆਂ ਸੀਟਾਂ ਕਿੰਨੀਆਂ ਕੋਣ ਨੇ ਕਿ ਇਹਦੇ ਵਿੱਚ ਵੀ ਤੁਸੀਂ ਵਾਅਦਾ ਕਰਾਓਗੇ ਕਿਉਂਕਿ ਬੱਚੇ ਹੋਰ ਵੀ ਆਉਣਾ ਚਾਹੁੰਦੇ ਨੇ ਇਸ ਖੇਤਰ 'ਚ ਦੇਖੋ ਪਹਿਲਾਂ ਜਿਹੜਾ ਪਟਿਆਲਾ ਇਵੇਸ਼ਨ ਕਲੱਬ ਤੇ ਅੰਮ੍ਰਿਤਸਰ ਇਵੇਸ਼ਨ ਕਲੱਬ ਜਿਹੜਾ ਇਹਦੇ ਬਲ ਜ਼ਿਆਦਾ ਤਵੱਜੋ ਨਹੀਂ ਦਿੱਤੀ ਗਈ ਜੀ ਮਤਲਬ ਆਲਮੋਸਟ ਬੰਦ ਹੀ ਹੋ ਗਈ ਸੀ ਜਿਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਦੇ ਇਨਾਂ ਨਾਲ ਗੱਲ ਹੋਈ ਮੈਂ ਵੀ ਇੱਥੇ ਬਹੁਤ ਵਾਰੀ ਆਇਆ ਤਾਂ ਇੱਥੋਂ ਦੇ ਜਿਹੜੇ ਇਨਸਟ੍ਰਕਟਰ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਹਿ ਕੇ ਜੀ ਸਾਨੂੰ ਅਪਗ੍ਰੇਡ ਕਰ ਦੋ ਬੜੇ ਨਾਮੀ ਤੌਰ ਦੇਸ਼ ਦੇ ਵਿੱਚ ਮੰਨੇ ਪ੍ਰਮੰਨੇ ਇਹ ਕਲੱਬ ਨੇ ਪਰ ਪਤਾ ਨਹੀਂ ਕਿਉਂ ਇਗਨੋਰ ਕਰ ਦਿੱਤੇਗੇ ਤਾਂ ਅਸੀਂ ਇਹਦੇ ਵੱਲ ਧਿਆਨ ਦਿੱਤਾ ਕਿ 에ਵੀਏਸ਼ਨ ਡਿਪਾਰਟਮੈਂਟ ਮੇਰੇ ਕੋਲ ਹੀ ਹੈ ਤੇ ਅਸੀਂ ਚੰਗੇ ਅਫਸਰ ਜਿਹੜੇ ਨੇ ਉਹ ਇੱਥੇ ਲਾਏ ਤੇ ਇਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਕਿੰਨਾ ਬਜਟ ਚਾਹੀਦਾ ਹੋਊਗਾ ਹੋਰ ਕਿੰਨੇ ਹੋਰ ਲੇਟੈਸਟ ਅ ਟ੍ਰੇਨਿੰਗ ਹੱਥ ਚਾਹੀਦੇ ਹੋਣਗੇ ਜੋ ਅੱਜ ਦੇ ਟੈਕਨੋਲੋਜੀ ਦੇ ਮੁਤਾਬਕ ਸਾਡੇ ਪਾਇਲਟ ਤਿਆਰ ਹੋ ਸਕਣ ਤਾਂ ਅਸੀਂ ਹੁਣ ਸਾਡੇ ਕੋਲੇ ਐਫ ਇੱਥੇ 7 ਸਰਕਤ ਏਅਰਕ੍ਰਾਫਟ ਇੱਥੇ ਹੈਗੇ ਨੇ ਬਿਲਕੁਲ ਲੇਟੈਸਟ ਉਹਨੂੰ ਜਨਰੇਸ਼ਨ ਕਹਿੰਦੇ ਆ ਲੇਟੈਸਟ ਜਨਰੇਸ਼ਨ ਦੇ ਵੀ ਨੇ ਤੇ ਵਿਨਟੇਜ ਜਨਰੇਸ਼ਨ ਦੇ ਵੀ ਨੇ ਪੁਰਾਣੇ ਵੀ ਤੇ ਇੱਥੇ ਪਟਿਆਲਾ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਵੀ ਹੈ ਜਿਹਦੇ ਬੱਚੇ ਅੱਜ ਤੁਹਾਡੇ ਸਾਹਮਣੇ ਵੋਲੇ ਵੀ ਨੇ ਤੇ ਅੱਜ ਬੈਠੇ ਵੀ ਸੀ ਕੱਲਾ ਪਾਇਲਟ ਨਹੀਂ ਏਵੀਏਸ਼ਨ ਚ ਇੰਜੀਨੀਅਰ ਵੀ ਚਾਹੀਦੇ ਨੇ ਜਹਾਜ਼ਾਂ ਨੂੰ ਠੀਕ ਕਰਨ ਵਾਲੇ ਹੋਰ ਸਟਾਫ ਵੀ ਚਾਹੀਦਾ ਹੈ ਤਾਂ ਅੱਜ ਜਿਹੜਾ ਜ਼ਮਾਨਾ ਟੈਕਨੋਲੋਜੀ ਦਾ ਔਰ 에ਅਰਕ੍ਰਾਫਟ ਦੇ ਵਿੱਚ ਏਵੀਏਸ਼ਨ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਬੂਮ ਹੈ ਪੂਰਾ ਤਾਂ ਸਾਡੇ ਇੱਥੇ ਬੱਚੇ ਜਿਹੜੇ ਨੇ 20 22 ਲੱਖ ਰੁਪਏ ਚ ਪਾਇਲਟ ਬਣ ਰਹੇ ਨੇ ਜਿਹੜੇ ਕਿ ਦੇਸ਼ ਦੇ ਹੋਰ ਕਲੱਬਾਂ ਦੇ ਵਿੱਚ ਮੋਸਟਲੀ ਜ਼ਿਆਦਾ ਪ੍ਰਾਈਵੇਟ ਇਨ ਹੈ ਸਰਕਾਰੀ ਕਲਬ ਹੋਰ ਕਿਤੇ ਹੈ ਨਹੀਂ ਸਾਡੇ ਕੋਲ ਹੀ ਪੰਜਾਬ ਕੋਲ ਹੀ ਦੋ ਨੇ ਇੱਥੇ ਸਿਰਫ 40 ਉੱਥੇ 40 ਤੋਂ 45 ਲੱਖ ਰੁਪਏ ਲੱਗਦੇ ਇੱਥੇ 20 ਤੋਂ 20 ਤੋਂ 22 24 ਲੱਖ ਓਮਰਸ਼ਲ ਪੈਲੇਟ ਬਣ ਜਾਂਦੇ ਔਰ ਤੁਹਾਡੇ ਸਾਹਮਣੇ ਡਿੜਬੇ ਤੋਂ ਧਰਮਗੜ ਤੋਂ ਧੂਰੀ ਤੋਂ ਮਲੋਟ ਤੋਂ ਹਨਾ ਪੁਹਾਨੀਗੜ ਤੋਂ ਆ ਛੋਟੇ ਛੋਟੇ ਪਿੰਡਾਂ ਦੇ ਬੱਚੇ ਬੱਚੀਆਂ ਜਿਹੜੇ ਨੇ ਉਹ ਆ ਸਾਡੇ ਸਾਹਮਣੇ ਜਿਹੜੇ ਖੜੇ ਨੇ ਇਹ ਆਮ ਪਿੰਡਾਂ ਤੋਂ ਉੱਠ ਕੇ ਆਏ ਨੇ ਸੁਪਨੇ ਬਹੁਤ ਵੱਡੇ ਨੇ ਸੁਪਨੇ ਲੈਣ ਦਾ ਹੱਕ ਹੈ ਹਰ ਇੱਕ ਨੂੰ ਤੇ ਮੈਂ ਉਮੀਦ ਕਰਦਾ ਕਿ ਸੁਪਨੇ ਸਾਕਾਰ ਹੋਣ ਤੇ ਨਾਲ ਨਾਲ ਤੁਹਾਡੇ ذریعے ਮੈਂ ਇਹ ਕਹਿਣਾ ਚਾਹਨਾ ਜਿਹੜੇ ਮਾਪੇ ਜਾਂ ਜਿਹੜੇ ਬੱਚੇ ਉਹ ਇਸ ਐਵੀਏਸ਼ਨ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਨੇ ਪਰ ਆਪਣੇ ਬੱਚਿਆਂ ਨੂੰ ਪਾਇਲਟ ਜਾਂ ਜਹਾਜ਼ਾਂ ਦੇ ਇੰਜੀਨੀਅਰ ਜਾਂ ਜਹਾਜ਼ਾਂ ਨਾਲ ਸੰਬੰਧਤ ਹੋਰ ਸੈਕਟਰ ਚ ਭੇਜਣਾ ਚਾਹੁੰਦੇ ਨੇ ਤਾਂ ਪਟਿਆਲਾ ਐਵੀਏਸ਼ਨ ਕਲੱਬ ਤੇ ਅੰਮ੍ਰਿਤਸਰ ਐਵੀਏਸ਼ਨ ਕਲੱਬ ਫੁੱਲੀ ਲੈਸ ਹੈ ਟ੍ਰੇਨਿੰਗ ਇਨਸਟ੍ਰਕਟਰ ਸਾਡੇ ਬਹੁਤ ਕਮਾਲ ਨੇ ਸਾਡੇ ਕੋਲੇ ਸਾਰਾ ਸਟਾਫ ਹੈ ਸਾਡੇ ਕੋਲੇ 에 에어ਪੋਰਟ ਦੀਆਂ ਜਿਹੜੀਆਂ ਹੁਣ ਨਾਈਟ ਲੈਂਡਿੰਗ ਵੀ ਇੱਥੇ ਹੋਗੀ ਸਾਰੀਆਂ ਫੈਸਿਲਿਟੀਆਂ ਨੇ ਤਾਂ ਜਰੂਰ ਇਸ ਇਸ ਫੀਲਡ ਦੇ ਵਿੱਚ ਬੱਚੇ ਆਉਣ ਸਰਕਾਰ ਵੱਲੋਂ 33% ਐਸਸੀਬੀਸੀ ਕੋਟਾ ਵੀ ਰੱਖਿਆ ਹੋਇਆ ਹੈ ਤਾਂ ਕਿ ਗਰੀਬਾਂ ਦੇ ਬੱਚੇ ਵੀ ਜਿਹੜੇ ਨੇ ਉਹ ਸੁਪਨੇ ਆਪਣੇ ਸਹਾਰ ਕਰ ਸਕਣ ਤੇ ਮੈਨੂੰ ਉਮੀਦ ਹੈ ਕਿ ਅੱਜ ਦੇ ਇਸ ਯੂਨੀਕ ਪ੍ਰੋਗਰਾਮ ਹੋਇਆ ਪਹਿਲੀ ਵਾਰ ਹੋਇਆ ਇੱਥੇ ਕੋਈ ਪ੍ਰੋਗਰਾਮ ਤੁਸੀਂ ਵੀ ਪਹਿਲੀ ਵਾਰ ਆਏ ਹੋਗੇ ਸ਼ਾਇਦ ਇਸ ਜਗ੍ਹਾ ਤੇ ਤਾਂ ਤੁਸੀਂ ਜਦੋਂ ਇਹਦੀ ਰਿਪੋਰਟਿੰਗ ਕਰੋਗੇ ਤਾਂ ਬਹੁਤ ਸਾਰੇ ਹੋਰ ਬੱਚਿਆਂ ਨੂੰ ਇੱਕ ਪ੍ਰੇਰਣਾ ਵੀ ਮਿਲੂਗੀ ਤੇ ਉਤਸੁਕਤਾ ਜਾਗੂਗੀ ਕਿ ਮੈਂ ਵੀ ਇਸ ਫੀਲਡ ਵਿੱਚ ਮਮਾ ਮਾਮਾ ਸਾਹਿਬ ਜੀ ਨੇ ਗਰੀਬ ਬੱਚਾਂ ਤੁਸੀਂ ਗੱਲ ਕੀਤੀ ਆ ਕਈ ਵਾਰ ਨਾ ਹਸੀ ਨਾ ਪਿਛਲੇ ਸਰਕਾਰ ਦੇ ਦੌਰਾਨ ਔਰ ਮੈਂ ਖੁਦ ਕਵਰੀ ਕੀਤੀ ਸੀ ਇਦਾਂ ਦੇ ਗਰੀਬ ਲੋਕ ਬੱਚੇ ਨੇ ਜਿਹੜੇ ਕੋਰੇ ਆਣਾ ਚਾਹੁੰਦੇ ਨੇ ਆਪਣਾ ਭੁਗਤਣਾ ਕਰਨਾ ਚਾਹੁੰਦੇ ਨੇ ਪਰ ਇਹਨੇ ਸੋਰਸ ਨਹੀਂ ਹੁੰਦੇ ਪਰਿਵਾਰ ਦੇ ਵਿੱਚ ਇੰਨਾ ਪੈਸਾ ਨਹੀਂ ਹੁੰਦਾ ਜਿਵੇਂ ਤੁਸੀਂ ਕਿਹਾ 25 ਤੋਂ ਲੈ ਕੇ 30 ਲੱਖ ਤੱਕ ਕਿਹੜਾ ਖਰਚਾ ਹੁੰਦਾ ਹੈ ਕੀ ਸਰਕਾਰ ਵੱਲੋਂ ਕੋਈ ਸਪੈਸ਼ਲ ਉਹਨਾਂ ਬੱਚਾਂ ਨੂੰ ਕੋਈ ਧੂਰ ਦਿੱਤੀ ਜਾਊਗੀ ਅਸੀਂ ਸਭ ਅਸੀਂ 33% ਤਾਂ ਉਹਦੇ ਵਿੱਚ ਐਸਸੀਬੀਸੀ ਵੀ ਆਉਂਦੇ ਨੇ ਨਾ ਜੀ ਸਬਸਿਡੀ ਵੀ ਤੇ ਇਹ ਵੀ ਕਾਲਜ ਦਾ 3 ਲੱਖ ਹਾਂ ਉਹ ਜਿਹੜਾ 3 ਲੱਖ ਹੀ ਹੈ ਜਿਹੜਾ ਕਾਲਜ ਦੇ ਵਿੱਚ ਮੇਨਟੇਨੈਂਸ ਕਾਲਜ 3 ਲੱਖ ਰੁਪਏ ਫੀਸ ਹੈ ਜੀ ਦਾ ਹੋਰ ਖਰਚੇ ਨੇ ਜਿਹਾ ਆਜ ਵਗੈਰਾ ਜੋ ਜੋ ਲੋਡ ਪੈਂਦੀ ਰਹੂਗੀ ਜੋ ਜੋ ਲੋਡ ਪੈਂਦੀ ਰਹੂਗੀ ਟੈਕਨੋਲੋਜੀ ਮੁਤਾਬਕ ਸਾਨੂੰ ਚਾਹੀਦੇ ਹੋਣਗੇ ਅਸੀਂ ਲੈਂਦੇ ਰਾਵਾਂਗੇ ਅਸੀਂ ਇਸ ਇਸ ਕਲੱਬ ਨੂੰ ਕਿਸੇ ਵੀ ਪੱਖੋਂ ਘੱਟ ਨਹੀਂ ਆਂਕਦੇ ਕਿ ਇੱਥੇ ਆ ਅ ਜਹਾਜ਼ ਨਹੀਂ ਹੈਗਾ ਤਾਂ ਕਰਕੇ ਬੱਚੇ ਕਿਸੇ ਹੋਰ ਕਲੱਬ ਜਾ ਦੇ ਇਸ ਕਲੱਬ ਦਾ ਮਾਨਗ ਬਿਲਕੁਲ ਗੱਲ ਕੀਤੀ ਹੈ ਬਿਲਕੁਲ ਕਰਾਂਗੇ ਬਿਲਕੁਲ ਕਰਾਂਗੇ ਅੱਛਾ ਜਾਏ ਤੁਸੀਂ ਐਡਵਰਟਾਈਜ਼ਮੈਂਟ ਹੀ ਕਰਾਂਗੇ ਤੁਸੀਂ ਕੋਸ਼ਿਸ਼ ਕੀਤੀ ਜਾਏਗੀ ਕਿ ਘਰੇਲੂ ਉਡਾਨਾਂ ਨਾਲ ਜੇ ਤੁਸੀਂ ਜਿੱਦਾਂ ਇਹ ਪ੍ਰਬੰਧ ਸਾਰਾ ਹੈਗਾ ਕਲੱਬ ਦਾ ਹਾਂਜੀ ਇਦਾਂ ਦਾ ਵੀ ਤੁਹਾਡੇ ਮਨ ਨਹੀਂ ਦੇਖੋ ਜੇ ਪਟਿਆਲਾ ਜਿਹੜਾ ਜਿਹੜੀ ਪੱਟੀ ਹੈ ਜਿਹੜਾ ਰਨਵੇ ਹੈ ਉਦੇ ਉਹਦੀ ਲੈਂਥ ਮਤਾਬਕ ਜਿਹੜਾ ਪਲੇਨ ਇਥੇ ਉਤਰ ਸਕਦਾ ਹੈ ਤੇ ਸਾਡੇ ਵੱਲ ਤੋਂ ਕਮਰਸ਼ੀਅਲ ਚ ਵੀ ਜੇ ਸ਼ੁਰੂ ਕਰਨਾ ਚਾਹੁੰਦੇ ਨੇ ਅਸੀਂ ਉਹਦੇ ਵਾਸਤੇ 에ਵੀਸ਼ਨ ਕਲੱਬ ਜਾਂ 에ਵੀਸ਼ਨ ਮਿਨਿਸਟਰੀ ਨੂੰ ਮਿਲ ਲਾਂਗੇ ਸੀ ਤੇ ਸਾਡੇ ਕੋਲੇ ਇਸ ਵਕਤ ਆਦਮਪੁਰ ਹੈ ਇਸ ਵਕਤ ਪੀਸੀਆਣਾ ਜਿਹੜਾ ਬਠਿੰਡੇ ਕੋਲ ਹੈ ਤੇ ਇਸ ਵਕਤ ਮੁਹਾਲੀ ਇੰਟਰਨੈਸ਼ਨਲ ਤੇ ਹਲਵਾਰਾ ਹਲਵਾਰਾ ਸ਼ੁਰੂ ਹੋਣ ਵਾਲੀ ਹੈ ਅੰਮ੍ਰਿਤਸਰ ਤੇ ਪਠਾਨਕੋਟ ਤੇ ਨਾਲ ਆਦਮਪੁਰ ਤਾਂ ਹੈਗੇ ਤੋਂ 6 ਤੋਂ ਵੱਧ ਪੱਟੀਆਂ ਸਾਡੇ ਕੋਲੇ ਹੈਗੀਆਂ ਨੇ ਜਿਹੜੀਆਂ ਐਕਟਿਵ ਨੇ ਤੇ ਆਉਣ ਵਾਲੇ ਦਿਨਾਂ ਚ ਪੰਜਾਬ ਦੇ ਵਿੱਚ ਹੋਰ ਵੀ ਜਿਵੇਂ ਮੁਹਾਲੀ ਤੇ ਅੰਮ੍ਰਿਤਸਰ ਸਾਹਿਬ ਉਹ ਉੱਥੋਂ ਅਸੀਂ ਲੰਡਨ ਜਾਂ ਯੂਰਪ ਪਰ ਸਾਈਡ ਤੇ ਉਹ ਉਹਨਾਂ ਜਹਾਜ਼ਾਂ ਨੂੰ ਚਲਾਉਣ ਦਾ ਸਾਡਾ ਐਵੀਏਸ਼ਨ ਕਲਾ ਜਿਹੜੀ ਮਿਨਿਸਟਰੀ ਨਾਲ ਗੱਲਬਾਤ ਹੈ ਮਾਸਾ ਲਾਲ ਸੋਰਾ ਸ਼੍ਰੀਦੀ ਦਿਆੜਾ ਸ਼੍ਰੀਦੀ ਦਿਆੜਾ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਦਿੱਕਤ ਦੇ ਦੇਖੋ ਸਿਕਿਉਰਿਟੀ ਦੇ ਜਾਂ ਉੱਥੇ ਕੈਮਰਿਆਂ ਦੇ ਜਾਂ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਕਿਸੇ ਕਿਸਮ ਦੀ ਆਵੇ ਉਹਦੇ ਸਾਰੇ ਪ੍ਰਬੰਧ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਇਹ ਜਿਹੜੇ ਸਮਾਗਮ ਨੇ ਇਹ ਹੁਣ ਅੱਜ ਤੋਂ ਜਿਹੜਾ 36 ਸਮਾਗਮ ਸ਼ੁਰੂ ਹੋਗੇ ਸਫਰੇ ਸ਼ਾਦਤ ਅੱਜ ਗੁਰੂ ਸਾਹਿਬ ਨੇ ਕੇਲਾ ਛੱਡਿਆ ਸੀਗਾ ਤੇ ਉਸ ਤੋਂ ਬਾਅਦ ਵੱਡੇ ਸਾਹਿਬ ਜਦਾਂ ਦਾ ਸ਼ੀਦੀ ਸ਼ੀਦੀ ਸਮਰ ਹੋਇਆ ਫਿਰ ਛੋਟੇ ਸਾਹਿਬ ਜਦਾਂ ਦਾ ਮਾਤਾ ਗੁਜਰੀ ਕੌਰ ਜੀ ਦਾ ਤਾਂ ਸਰਕਾਰ ਵੱਲੋਂ ਸਿਕਿਉਰਿਟੀ ਪੱਖੋਂ ਜਾਂ ਲੋਕਾਂ ਨੂੰ ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਈ ਰਿਕਸ਼ੇ ਤੇ ਬੱਸਾਂ ਸ਼ਟਲ ਬੱਸਾਂ ਲੈ ਕੇ ਆਉਣਾ ਜਾਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਕਰਕੇ ਮੱਥਾ ਟੇਕ ਕੇ ਜਿੱਥੇ ਵੀ ਉਹ ਜਾਣਾ ਚਾਹੁੰਦੇ ਰਹਿਣਾ ਰਹਿਣ ਦਾ ਪ੍ਰਬੰਧ ਕਰਨਾ ਤੇ ਸਾਰਾ ਮਾਨ ਸਾਹਿਬ ਕਿਸਾਨ ਫੁੱਟ ਨਾਲ ਗੱਲ ਚੱਲ ਰਹੀ ਨੇ ਬੱਸ ਫਿਰ ਟ੍ਰੇਨੋਂ ਨਿਕਲ ਕਰ ਰਹੇ ਹਾਂ